ਮਤਲਬ ਚੋਰੀ ਕਰ ਰਹੀ ਸੀ। ਇਹਦੇ ਵਿੱਚ ਜਿਹੜੇ ਸਾਡਾ ਸਹੀ ਟੈਂਕ, ਤੇਲ ਟੈਂਕ ਹੁੰਦਾ, ਉਹਦੇ ਵਿੱਚ ਦੋ ਛੋਟੇ ਚੈਂਬਰ ਬਣਾ ਕੇ ਪਾਈਆਂ ਗਈਆਂ। ਇਹ ਇੰਨੀਆਂ ਛੁਪਾ ਕੇ ਕੀਤੀਆਂ ਗਈਆਂ ਵੀ ਆਮ ਬੰਦੇ ਨੂੰ ਤਾਂ ਦਿਖ ਹੀ ਨਹੀਂ ਸਕਦੀਆਂ। ਉਹਨਾਂ ਨੂੰ ਦੇਖ
ਅਕਸਰ ਤੁਸੀਂ ਪੈਟਰੋਲ ਪੰਪ ਮਾਲਕਾਂ ਨੂੰ ਤੇਲ ਵਿੱਚ ਹੇਰਾਫੇਰੀ ਕਰਨ ਦੀਆਂ ਖਬਰਾਂ ਸੁਣੀਆਂ ਹੋਣਗੀਆਂ, ਪਰ ਹੁਣ ਪੈਟਰੋਲ ਪੰਪ ਤੇ ਤੇਲ ਸਪਲਾਈ ਕਰਨ ਵਾਲੇ ਟਰਾਂਸਪੋਰਟਰਾਂ ਵੱਲੋਂ ਵੀ ਵੱਡੇ ਪੱਧਰ ਤੇ ਪੈਟਰੋਲ ਪੰਪ ਮਾਲਕਾਂ ਨੂੰ ਚੂਨਾ ਲਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਬਠਿੰਡਾ ਦੇ ਕਸਬਾ ਨਈਆਂਵਾਲਾ ਦਾ ਹੈ, ਜਿੱਥੇ ਹਰਮਨ ਫਿਊਲ ਪੈਟਰੋਲ ਪੰਪ ਮਾਲਕ ਭੁਪਿੰਦਰ ਸਿੰਘ ਵੱਲੋਂ ਤੇਲ ਡਿਪੂ ਤੋਂ ਲੈ ਕੇ ਆਈ ਗੱਡੀ ਦੀ ਜਦੋਂ ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਉਹ ਤੇਲ ਟੈਂਕਰ ਵਿੱਚ ਨੈਨੋ ਤੇਲ ਟੈਂਕੀਆਂ ਬਣੀਆਂ ਹੋਈਆਂ ਸਨ, ਜਿਨ੍ਹਾਂ ਰਾਹੀਂ ਟਰਾਂਸਪੋਰਟਰਾਂ ਵੱਲੋਂ ਤੇਲ ਪੰਪ ਮਾਲਕਾਂ ਤੋਂ ਚੋਰੀ ਛੁਪੇ ਤੇਲ ਚੋਰੀ ਕੀਤਾ ਜਾਂਦਾ ਸੀ। ਭਾਵੇਂ ਪੈਟਰੋਲ ਪੰਪ ਮਾਲਕਾਂ ਵੱਲੋਂ ਤੇਲ ਸਪਲਾਈ ਕਰਨ ਵਾਲੇ ਟਰਾਂਸਪੋਰਟ ਦੇ ਮਾਲਕ ਅਤੇ ਟੈਂਕਰ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਪਰ ਕਿਤੇ ਨਾ ਕਿਤੇ ਇਹ ਸਵਾਲ ਖੜ੍ਹੇ ਹੁੰਦੇ ਨੇ ਕਿ ਆਖਰ ਕਿਵੇਂ ਕੋਈ ਤੇਲ ਟੈਂਕਰ, ਤੇਲ ਚਾਲਕ ਜਾਂ ਟਰਾਂਸਪੋਰਟਰ ਤੇਲ ਡਿਪੂ ਦੀ ਮਿਲੀ ਭੁਗਤ ਤੋਂ ਬਿਨਾਂ ਇਸੇ ਤਰ੍ਹਾਂ ਦੀ ਹੇਰਾਫੇਰੀ ਕਰ ਸਕਦਾ ਹੈ, ਕਿਉਂਕਿ ਪੈਟਰੋਲ ਪੰਪ ਨੂੰ ਤੇਲ ਸਪਲਾਈ ਕਰਨ ਵਾਲੇ ਟੈਂਕਰਾਂ ਦੀ ਜਾਂਚ ਪਹਿਲਾਂ ਤੇਲ ਡਿਪੂ ਦੇ ਅਧਿਕਾਰੀਆਂ ਵੱਲੋਂ ਕੀਤੀ ਜਾਂਦੀ ਹੈ ਅਤੇ ਉਸ ਦੀ ਨਾਪਤੋਲ ਵਿਭਾਗ ਤੋਂ ਵੀ ਮਨਜ਼ੂਰੀ ਲਈ ਜਾਂਦੀ ਹੈ।
ਤਾਂ ਉਹ ਜਮ੍ਹਾਂ ਘਬਰਾ ਗਿਆ। ਫਿਰ ਜਦੋਂ ਅਸੀਂ ਆਪਸ 'ਚ ਸਾਰੀ ਗੱਲਬਾਤ ਕਰਨ ਲੱਗ ਗਏ, ਆਪਦਾ ਸਟਾਕ ਸਟੂਕ ਪਹਿਲਾਂ ਕਿੰਨਾ ਘਟਿਆ, ਇਹ ਉਹ ਸਾਰਾ ਦੇਖਣ ਲੱਗ ਗਏ, ਤਾਂ ਓਨੇ ਨੂੰ ਡਰਾਈਵਰ ਭੱਜ ਗਿਆ। ਫਿਰ ਉਸ ਤੋਂ ਬਾਅਦ ਅਸੀਂ ਇੰਸਪੈਕਸ਼ਨ ਸ਼ੁਰੂ ਕੀਤੀ ਗੱਡੀ ਦੀ, ਅਤੇ ਜਦੋਂ ਅਸੀਂ ਰਾਤ ਨੂੰ ਲੱਭੀ ਗਏ ਲੱਭੀ ਗਏ, ਤਾਂ ਸਾਨੂੰ ਇੱਕ ਪੱਤੀ ਲੱਭੀ ਅੰਦਰੋਂ। ਠੀਕ ਹੈ ਜੀ, ਤਾਂ ਪੱਤੀ ਲੱਭੀ ਤਾਂ ਅਸੀਂ ਉਹਨੂੰ ਹਿਲਾਇਆ, ਇੱਧਰ ਉੱਧਰ ਕਰਿਆ, ਤਾਂ ਥੱਲੋਂ ਡੀਜ਼ਲ ਜਾਂ ਪੈਟਰੋਲ ਥੱਲੇ ਅਤੇ ਮੇਨ ਟੈਂਕ 'ਚ ਆਉਣ ਲੱਗ ਗਿਆ। ਜਿਹੜਾ ਚੋਰੀ ਵਾਲਾ ਟੈਂਕ 'ਚੋਂ ਥੱਲੇ ਆਉਣ ਲੱਗ ਗਿਆ। ਮੇਨ ਟੈਂਕ ਜਦੋਂ ਡਿੱਗਣ ਲੱਗ ਗਿਆ, ਫਿਰ ਸਾਡਾ ਹੋਸ਼ ਉੱਡ ਗਏ ਵੀ ਆਹ ਕੀ ਸਿਸਟਮ ਬਣਿਆ ਹੋਇਆ ਅੰਦਰ ਸਾਰਾ। ਫਿਰ ਅਸੀਂ ਅਗਲੇ ਦਿਨ ਕੰਪਲੇਂਟ ਕੰਪਲੂਟ ਕਰੀ, ਸਾਰਿਆਂ ਨੂੰ ਮੇਲਾਂ ਮੂਲਾਂ ਪਾਈਆਂ, ਪੁਲਿਸ 'ਚ ਦੱਸਿਆ, ਆਹ ਸਾਰਾ ਸਾਡੇ ਨਾਲ ਠੱਗੀ ਹੋਈ ਸੀਗੀ। ਹੁਣ ਇਹ ਗੱਡੀ ਦੀ ਠੱਗੀ ਸਾਡੇ ਨਾਲ 400 ਲੀਟਰ ਦੀ ਹੈ ਅਤੇ ਅਸੀਂ ਹਿਸਾਬ ਲਾਈਏ ਤਾਂ ਸਾਡੇ ਨਾਲ 13-14 ਹਜ਼ਾਰ ਲੀਟਰ ਦੀ ਠੱਗੀ ਹੋਈ ਹੋਈ ਹੈ ਪੂਰੇ ਸਾਲ 'ਚ।
ਅੱਛਾ, ਕਿੰਨੀ ਕੁ ਵਾਰ ਤੁਹਾਡੇ ਕੋਲ ਇਹ ਗੱਡੀ ਆ ਚੁੱਕੀ ਹੈ ਤੇਲ?
ਇਹ ਜੀ ਸਾਡੇ ਕੋਲ 1.5 ਸਾਲ ਤੋਂ ਇਹ ਗੱਡੀ ਆ ਰਹੀ ਹੈ। ਇਹਦੀਆਂ ਹੋਰ ਇਸ ਕੰਟਰੈਕਟਰ ਦੀਆਂ ਤਿੰਨ ਗੱਡੀਆਂ ਹੋਰ ਸਾਡੇ ਕੋਲ ਆਉਂਦੀਆਂ ਡੀਜ਼ਲ ਛੱਡਣ।
ਠੀਕ ਹੈ।
ਇਹਨਾਂ ਦਾ ਕੰਟਰੈਕਟ ਹੈਗਾ ਨਯਾਰਾ ਵਾਲਿਆਂ ਨਾਲ, ਅਤੇ ਇਹ ਕੰਟਰੈਕਟਰ ਦੀ 8-9 ਗੱਡੀਆਂ ਨੇ ਨਯਾਰਾ 'ਚ, ਅਤੇ ਸਾਡੇ ਕੋਲ ਤਿੰਨ ਚਾਰ ਗੱਡੀਆਂ ਇਹ ਗੇੜੇ ਲਾਉਂਦੀਆਂ ਹੀ ਆ।
ਠੀਕ ਹੈ। ਅੱਛਾ। ਤੇ ਕਿਹੋ ਜਿਹੀ ਤੁਹਾਡੇ ਕੋਲੋਂ ਕਾਰਵਾਈ ਕਰਾਈ ਗਈ ਹੈ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ?
ਬਸ ਜੀ ਸਰ, ਹੁਣ ਅਸੀਂ ਪੁਲਿਸ ਨੂੰ ਦੱਸਿਆ ਹੋਇਆ, ਪੁਲਿਸ ਸਾਰਿਆਂ ਨੂੰ ਬੁਲਾ ਰਹੀ ਹੈ। ਨਾਪਤੋਲ ਅਫਸਰ ਆਏ ਹੋਏ ਆ, ਨਯਾਰਾ ਦੇ ਅਫਸਰ ਆਏ ਹੋਏ ਆ ਅੱਜ। ਹੁਣ ਇਹ ਮਸਲੇ ਨੂੰ 18 ਤਰੀਕ ਦਾ ਮਸਲਾ ਅਤੇ ਅੱਜ ਸਾਰੇ ਆਏ ਹੋਏ ਆ ਜੀ, ਅਤੇ ਹੁਣ ਦੇਖਦੇ ਹਾਂ ਕੀ ਕਹਿੰਦੇ ਆ। ਹੁਣ ਇਸ ਮੇਨ ਤਾਂ ਚੱਕਰ ਸਰ ਇਹ ਹੈ ਜੀ, ਇਹਦੇ ਵਿੱਚ ਸੀਲਾਂ ਲੱਗਦੀਆਂ, ਨਾਪਤੋਲ ਅਫਸਰ ਦੀਆਂ ਸੀਲਾਂ ਲੱਗਦੀਆਂ, ਨਯਾਰਾ ਐਨਰਜੀ ਦੀਆਂ ਸੀਲਾਂ ਲੱਗਦੀਆਂ।
ਠੀਕ ਹੈ।
ਇਹ ਸੀਲਾਂ ਲੱਗਣ ਤੋਂ ਬਾਅਦ ਇਹ ਟੈਂਕ ਬਣੇ ਆ ਚੋਰੀ ਵਾਲੇ ਕਿ ਪਹਿਲਾਂ ਹੀ ਬਣੇ ਹੋਏ ਆ? ਕੀ ਭਗਤ ਹੈਗੀ ਆ ਇਹ, ਕੀ ਹਿਸਾਬ ਹੈਗਾ, ਸਾਨੂੰ ਸਮਝ ਨਹੀਂ ਆ ਰਹੀ। ਇਹ ਮੈਨੀਪੂਲੇਸ਼ਨ ਜਿਹੜੀ ਟੈਂਕ 'ਚ ਹੋਈ ਹੈ, ਕਦੋਂ ਹੋਈ ਹੈ, ਕਿਵੇਂ ਹੋਈ ਹੈ, ਕੰਟਰੈਕਟਰ ਕਿਵੇਂ ਕਰ ਸਕਦਾ?
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਐਸੋਸੀਏਸ਼ਨ ਬਠਿੰਡਾ।
ਇਹ ਗੱਡੀ ਜੀ ਗੋਨਿਆਣੇ ਪੰਪ ਤੇ ਗਈ ਸੀ, SR Niara ਦਾ ਪੰਪ ਹੈ। ਇਹ ਗੱਡੀ ਕਾਫੀ ਦੇਰ ਤੋਂ ਮਤਲਬ ਚੋਰੀ ਕਰ ਰਹੀ ਸੀ। ਇਹਦੇ ਵਿੱਚ ਜਿਹੜੇ ਸਾਡਾ ਸਹੀ ਟੈਂਕ, ਤੇਲ ਟੈਂਕ ਹੁੰਦਾ, ਉਹਦੇ ਵਿੱਚ ਦੋ ਛੋਟੇ ਚੈਂਬਰ ਬਣਾ ਕੇ ਤਕਰੀਬਨ 200 ਤੋਂ 250 ਲੀਟਰ ਹਰੇਕ ਗੇੜੇ ਦਾ ਤੇਲ ਚੋਰੀ ਕਰਿਆ ਜਾ ਰਿਹਾ ਸੀ। ਉਹਦੀ ਸਾਨੂੰ ਪਤਾ ਲੱਗਿਆ ਵੀ ਇਹ ਗੱਡੀ 'ਚ ਪਹਿਲਾਂ ਵੀ ਹੋ ਰਿਹਾ ਤੇ ਉਸ ਦਿਨ ਗੋਨਿਆਣੇ 18 ਤਰੀਕ ਨੂੰ ਇਹ ਫਿਰ ਗੱਡੀ ਅਸੀਂ ਉੱਥੇ ਫੜੀ। ਉਹ ਡਰਾਈਵਰ ਉਹਦਾ ਮੌਕੇ ਤੋਂ ਫਰਾਰ ਹੋ ਗਿਆ। ਜਦੋਂ ਉਹ ਗੱਡੀ ਅਫਸਰਾਂ ਦੀ ਹਾਜ਼ਰੀ 'ਚ ਖੁੱਲੀ ਤਾਂ ਉਹਦੇ ਵਿੱਚ ਇਹ ਚੀਜ਼ਾਂ ਪਾਈਆਂ ਗਈਆਂ। ਇਹ ਇੰਨੀਆਂ ਛੁਪਾ ਕੇ ਕੀਤੀਆਂ ਗਈਆਂ ਵੀ ਆਮ ਬੰਦੇ ਨੂੰ ਤਾਂ ਦੇਖ ਹੀ ਨਹੀਂ ਸਕਦੀਆਂ। ਉਹਨਾਂ ਨੂੰ ਦੇਖਣ ਵਾਸਤੇ ਉਹ ਖੋਲੇ ਗਏ ਚੈਂਬਰ, ਚੈਂਬਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਦੇਖੀਆਂ ਜਿਹੜੀਆਂ ਨੂੰ ਆਪਰੇਟ ਆਪ ਹੀ ਕਰਦਾ ਹੈ। ਇਹ ਇੱਕ ਬਹੁਤ ਵੱਡਾ ਮਾਫੀਆ ਹੈ। ਇਹਦੇ ਨਾਲ ਡੀਲਰਾਂ ਨੂੰ ਕਰੋੜਾਂ ਰੁਪਈਆਂ ਦਾ ਘਾਟਾ ਪੈ ਰਿਹਾ। ਇਹ ਇਕੱਲੇ ਟਰਾਂਸਪੋਰਟਰ ਜਾਂ ਡਰਾਈਵਰ ਨਹੀਂ ਕਰ ਰਹੇ, ਇਹਦੇ ਵਿੱਚ ਕੰਪਨੀ ਦੇ ਅਫਸਰਾਂ ਦੀ ਸ਼ਮੂਲੀਅਤ ਹੈ, ਜਿਹਨੂੰ ਕਿ ਜੱਗ ਜ਼ਾਹਰ ਕੀਤਾ ਜਾਵੇ ਤੇ ਬਣਦਿਆਂ ਨੂੰ ਸਜ਼ਾ ਦਿੱਤੀ ਜਾਵੇ।
ਤੇਲ ਟੈਂਕਰ ਦੀ ਜਾਂਚ।
ਮੈਂ ਜੀ ASI Rajinder Singh, ਥਾਣਾ ਨਈਆਂਵਾਲਾ, ਜ਼ਿਲ੍ਹਾ ਬਠਿੰਡਾ। ਤੇ ਜਿਹੜਾ ਇਹ ਆਪਣਾ ਗੱਡੀ ਫੜੀ ਗਈ ਸੀ, ਇਹ ਇਹਨਾਂ ਦੇ ਬਿਆਨਾਂ ਦੇ ਮੁਤਾਬਕ ਕੋਈ ਡਰਾਈਵਰ ਤੇਲ ਲੈ ਕੇ ਆਏ ਸੀਗੇ ਡੰਪ ਤੋਂ, ਉਦੋਂ ਬਾਅਦ ਤੇਲ ਘੱਟ ਘੱਟ ਹੋਣਾ ਪਾਇਆ ਗਿਆ, ਜਿਨ੍ਹਾਂ ਦੇ ਇਹਨਾਂ ਦੇ ਬਿਆਨ ਤੇ ਅਸੀਂ ਜਿਹੜੇ ਇਹ ਮੁਕੱਦਮਾ ਨੰਬਰ ਇਹਨਾਂ ਦੇ ਬਿਆਨ ਦਰਜ ਰਜਿਸਟਰ ਕਰਤਾ ਹੈਗਾ।
ਅੱਛਾ ਜੀ।
ਤੇ ਅੱਜ ਜਿਹੜੀ ਨਾਪਤੋਲ ਟੀਮ ਹੈ ਜਿਹੜੀ ਗਈ ਆ ਤੇ ਇੱਕ ਨਾਇਰਾ ਕੰਪਨੀ ਦੀ ਜਿਹੜੀ ਟੀਮ, ਉਹਨਾਂ ਨੂੰ ਅਸੀਂ ਬੁਲਾਇਆ ਹੈਗਾ। ਉਹ ਇੱਕ ਤਾਂ ਨਾਇਰਾ ਜਿਹੜੀ ਕੰਪਨੀ ਉਹ ਸੀਲਾਂ ਬਾਰੇ ਦੱਸਣਗੇ ਤੇ ਨਾਪਤੋਲ ਵਾਲੇ ਵੀ ਆਪਣੀਆਂ ਸੀਲਾਂ ਦੱਸਣਗੇ ਤੇ ਤੇਲ ਦੀ ਜਿਹੜੀ ਮਿਣਤੀ ਕੀਤੀ ਜਾਊਗੀ।
ਜੇਕਰ ਗੱਲ ਕੀਤੀ ਜਾਵੇ ਤੇਲ ਦੀ ਕਿਸ ਤਰ੍ਹਾਂ ਚੋਰੀ ਕਰਦੇ ਸੀਗੇ ਤੇ ਜਿਹੜਾ ਹੈਗਾ ਕਿਸ ਤਰ੍ਹਾਂ ਇਹਨਾਂ ਸਾਰਾ ਜਿਹੜਾ ਇਹ ਗਰੋਹ ਚੱਲ ਰਿਹਾ ਸੀਗਾ?
ਇਹ ਗਰੋਹ ਇਹ ਚੱਲ ਰਿਹਾ ਜੀ, ਇਹ ਜਿਹੜਾ ਟੈਂਕਰ ਹੈਗਾ, ਟੈਂਕਰ ਜਿਹੜਾ ਪਹਿਲਾਂ ਤੋਂ ਜਿਹੜੀ ਬਾਡੀ ਮੈਨੂਫੈਕਚਰਿੰਗ ਹੈਗੀ ਇਹਦੀ, ਪਰ ਲੇਕਿਨ ਇਹਨਾਂ ਨੇ ਜਿਹੜਾ ਟੈਂਕ ਦੇ ਵਿੱਚ ਉੱਪਰ ਹੀ ਬਾਡੀ ਜਿਹੜੀ ਹੈਗੀ ਉਹਦੇ ਉੱਪਰ ਛੱਤ ਦੇ ਵਿੱਚ ਇਹਨਾਂ ਨੇ ਇੱਕ ਪੱਤੀਆਂ ਲਗਾਈਆਂ। ਉਹ ਜਦੋਂ ਟੈਂਕ ਖਾਲੀ ਹੋ ਜਾਂਦਾ ਹੈਗਾ, ਟੈਂਕ ਖਾਲੀ ਹੋਣ ਤੋਂ ਬਾਅਦ ਉਹ ਜਿਹੜੀ ਪੱਤੀ ਹੈਗੀ ਆ ਉਹਨੂੰ ਖਿੱਚ ਲੈਂਦੇ ਆ। ਖਿੱਚਣ ਤੋਂ ਬਾਅਦ ਜਿਹੜਾ ਉਹ ਤੇਲ ਬੇਬੀ ਟੈਂਕ 'ਚ ਜਾਂਦਾ, ਉਹ ਵਾਪਸ ਵੱਡੇ ਟੈਂਕ 'ਚ ਆ ਜਾਂਦਾ। ਉਹ ਤੋਂ ਬਾਅਦ ਇਹ ਬਾਹਰ ਕੱਢ ਲੈਂਦੇ ਆ ਟੈਂਕ ਤੇਲ ਆਪਦਾ।
ਠੀਕ ਹੈ। ਕਿੰਨੇ ਕੁ ਦੀ ਹੇਰਾਫੇਰੀ ਤੁਹਾਨੂੰ ਲੱਗਦਾ ਜਿਹੜੀ ਹੋਈ ਹੈ?
ਇਹਨਾਂ ਦੇ ਬਿਆਨਾਂ ਮੁਤਾਬਕ 78 ਲੀਟਰ ਹੈਗਾ ਜੀ ਪੈਟਰੋਲ ਅਤੇ 261 ਲੀਟਰ ਡੀਜ਼ਲ ਆ।
ਠੀਕ ਹੈ ਜੀ। ਤੇ ਕਿਹੀ ਜੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਕੋਈ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ?
ਅਜੇ ਕਿਸੇ ਨੂੰ ਤਫਤੀਸ਼ ਬਾਕੀ ਆ ਜੀ। ਅੱਜ ਜਿਹੜਾ ਨਾਪਤੋਲ ਟੀਮ ਬੁਲਾਈ ਆ ਤੇ ਨਾਲੇ ਆਪਣਾ ਨੈਰਾ ਮਹਿਕਮਾ ਬੁਲਾਇਆ, ਕੰਪਨੀ ਦੇ ਮੁਲਾਜ਼ਮ ਬੁਲਾਏ ਗਏ, ਉਹ ਆਪਾਂ ਨੂੰ ਅੱਜ ਜਿਹੜੀ ਕੋਈ ਰਿਪੋਰਟ ਦੇਣਗੇ, ਉਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਗ੍ਰਿਫਤਾਰੀ ਸੰਬੰਧੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ?
ਦੋਵਾਂ ਖਿਲਾਫ ਦਰਜ ਅਮਲ ਕਰਨਾ।